ਪੰਜਾਬ ਸਰਕਾਰ ਦੇ ਝੂਠੇ ਲਾਰੇ, ਝੂਠੇ ਵਾਅਦੇ ਤੇ ਝੂਠੀਆਂ ਗਰੰਟੀਆਂ ਸਾਹਮਣੇ ਆਉਂਦੀਆਂ ਨਜ਼ਰ ਆ ਰਹੀਆਂ ਨੇ। ਇਹ ਅਸੀਂ ਨਹੀਂ ਕਹਿ ਰਹੇ, ਇਹ ਟੈਂਕੀਆਂ ਤੇ ਚੜੇ ਬੇਰੁਜ਼ਗਾਰ ਕਹਿ ਰਹੇ ਨੇ। ਸਾਹਮਣੇ ਬਿਲਕੁਲ ਇੱਕ ਟੈਂਕੀ ਆ, ਟੈਂਕੀ ਦੇ ਉੱਪਰ ਬੇਰੁਜ਼ਗਾਰ ਚੜੇ ਹੋਏ ਨੇ। ਬਾਈ, ਨਿਯੁਕਤੀ ਪੱਤਰ ਹੱਥ 'ਚ ਨੇ, ਤੁਹਾਨੂੰ ਸਕੂਲਾਂ 'ਚ ਹੋਣਾ ਚਾਹੀਦਾ ਸੀ, ਧਰਨਿਆਂ ਤੇ ਬੈਠੇ ਹੋ, ਟੈਂਕੀਆਂ ਤੇ ਚੜੇ ਹੋਏ ਹੋ। ਸਵਾਲ ਪਤਾ ਹੀ ਨਹੀਂ ਲੱਗ ਰਿਹਾ ਕਿ ਕੀ ਕਰੀਏ ਤੁਹਾਡੇ ਨਾਲ, ਮਾਸਟਰੀ ਵਾਲੇ ਸਵਾਲ ਕਰੀਏ ਜਾਂ ਸਰਕਾਰ ਨੂੰ ਲੈ ਕੇ ਸਵਾਲ ਕਰੀਏ?
ਮਾਸਟਰੀ ਵਾਲੀ ਤਾਂ ਸਰ ਸਾਨੂੰ ਦੋ ਸਾਲਾਂ ਤੋਂ ਇਹਨਾਂ ਨੇ ਸਾਡੇ 'ਚ ਕੋਈ ਗੱਲ ਰਹਿਣ ਨਹੀਂ ਦਿੱਤੀ। ਡੀਪੀ ਇੱਕ ਸੌ ਅਠਾਹਠ ਪੋਸਟਾਂ ਆਈਆਂ ਸੀ, ਇਹਨਾਂ ਨੇ ਵੀ ਨਹੀਂ ਕੱਢੀਆਂ। ਮੈਂ ਇਹਨਾਂ ਨੇ ਤਾਂ ਕਿਉਂ ਕਹੂੰਗਾ ਕੱਢੀਆਂ, ਕਿਉਂਕਿ ਚੰਨੀ ਸਰਕਾਰ ਜਦੋਂ ਜਾਂਦੀ ਜਾਂਦੀ ਉਹ ਪੋਸਟਾਂ ਕੱਢ ਕੇ ਗਈਆਂ ਸਾਡੀਆਂ। ਉਹ ਵੀ ਸਰ ਐਡਵਰਟੀਜ਼ਮੈਂਟ ਗਲਤ ਬਣਾਤੀ ਇਹਨਾਂ ਨੇ, ਜਿਹੜੇ ਆਈਏਐਸ ਲੈਵਲ ਦੇ ਇਹਨਾਂ ਦੇ ਅਧਿਕਾਰੀ ਨੇ ਸਰ, ਉਹ ਆਈਏਐਸ ਲੈਵਲ ਦੇ ਅਧਿਕਾਰੀਆਂ ਨੇ ਸਾਡੀ ਜਿਹੜੀ ਗਲਤ ਬਣਾਈ ਐਡਵਰਟੀਜ਼ਮੈਂਟ, ਜਿਹਦਾ ਖਮਿਆਜਾ ਇੱਕ ਸੌ ਅਠਾਹਠ ਪਰਿਵਾਰ ਅੱਜ ਭੁਗਤ ਰਹੇ ਆ।
ਮਾਰ ਮਰ ਗਿਆ, ਮਰ ਗਿਆ।
ਇੱਕ ਵਾਰੀ ਵੀ ਸਰ ਇਹਨਾਂ ਦਾ ਕੋਈ ਪ੍ਰਸ਼ਾਸਨ ਵੱਲੋਂ ਜਾਂ ਕੋਈ ਇਹਨਾਂ ਦਾ ਪਾਰਟੀ ਵਰਕਰ ਸਾਡੇ ਕੋਲੇ ਆ ਕੇ ਸਾਡੀ ਸਾਰ ਲੈਣ ਨਹੀਂ ਆਇਆ ਸਿੰਗਲ ਬੈਂਚ ਤੇ ਤੇ ਇਹ ਪਰ ਉੱਥੇ ਵੀ ਰੀਪ੍ਰੈਜ਼ੈਂਟ ਸਾਨੂੰ ਸਰਕਾਰ ਨੇ ਨਹੀਂ ਕੀਤਾ। ਜਿਹੜਾ ਇਹਨਾਂ ਨੇ ਵਕੀਲ ਭੇਜਿਆ ਸਰ, ਉਹਨੇ ਹੀ ਸਾਨੂੰ ਕੇਸ ਹਰਾਇਆ। ਮਤਲਬ ਇਹ ਕਹਿ ਸਕਦੇ ਹਾਂ ਸਰਕਾਰ ਦੀਆਂ ਨੀਤੀਆਂ ਨਹੀਂ ਕਿ ਖੇਡਾਂ ਵਾਲੇ ਅਧਿਆਪਕ ਭਰਤੀ ਕਰਨੇ ਆ, ਕਿਉਂਕਿ ਜੇ ਖੇਡਾਂ ਵਾਲੇ ਅਧਿਆਪਕ ਭਰਤੀ ਹੋਣਗੇ ਇਹ ਸਕੂਲਾਂ ਦੇ ਵਿੱਚ ਜਾ ਕੇ ਨਸ਼ਿਆਂ ਨੂੰ ਰੋਕਣਗੇ। ਤੇ ਪਰ ਜਿਹੜੀ ਮੈਨੂੰ ਤਾਂ ਲੱਗਦਾ ਵੀ ਇਹ ਨਸ਼ਿਆਂ ਨੂੰ ਪ੍ਰਮੋਟ ਕਰ ਰਹੀ ਹੈ ਸਰਕਾਰ। ਉਹ ਬਿਆਲੀ ਦਿਨਾਂ ਦੇ ਵਿੱਚ ਇੱਕ ਪਾਸੇ ਭਗਵੰਤ ਮਾਨ ਸਰਕਾਰ ਵੱਡੇ ਵੱਡੇ ਦਾਅਵੇ ਕਰਦੇ ਸੀ ਕਿ ਜਿਹੜੀ ਸਾਡੀ ਸਰਕਾਰ ਆ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆ, ਇਹ ਪਿੰਡਾਂ ਦੇ ਵਿੱਚੋਂ ਛੋਟੇ-ਛੋਟੇ ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ ਚੱਲੂਗੀ, ਇਹ ਜਿਹੜੀਆਂ ਛੋਟੀਆਂ-ਛੋਟੀਆਂ ਪਿੰਡਾਂ ਦੇ ਵਿੱਚ ਦੁਕਾਨਾਂ ਨੇ ਉੱਥੋਂ ਚੱਲੂਗੀ। ਪਰ ਸਰ ਬਿਆਲੀ ਦਿਨਾਂ ਦੇ ਵਿੱਚ ਸਾਡੀ ਆਵਾਜ਼ ਨਹੀਂ ਇਹਨਾਂ ਤੱਕ ਪਹੁੰਚੀ। ਅਸੀਂ ਵੀ ਉਹ ਬਿਆਲੀ ਹਜ਼ਾਰ ਨੌਕਰੀਆਂ ਦੇ ਵਿੱਚ ਆ। ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹਣਾ ਮੈਂ, ਭਗਵੰਤ ਮਾਨ ਜੀ, ਤੁਸੀਂ ਬਿਆਲੀ ਹਜ਼ਾਰ ਨੌਕਰੀਆਂ ਦੇ ਵਾਅਦੇ ਕਰ ਰਹੇ ਹੋ, ਮੈਂ ਤੁਹਾਡੇ ਦਾ ਇੱਕ ਤੁਹਾਡੇ ਚੈਲੰਜ ਕਰ ਰਿਹਾ ਤੁਹਾਨੂੰ, ਤੁਸੀਂ ਉਹ ਬਿਆਲੀ ਹਜ਼ਾਰ ਨੌ ਸੌ ਬਾਨਵੇਂ ਨੌਕਰੀਆਂ ਦੇ ਅੰਕੜੇ ਸਾਡੇ ਸਾਹਮਣੇ ਇੱਥੇ ਲਿਆ ਕੇ ਟੈਂਟ ਦੇ ਵਿੱਚ ਰੱਖ ਦਿਓ, ਅਸੀਂ ਇੱਕ ਸੌ ਅਠਾਹਠ ਦੀਆਂ ਅਠਾਹਠ ਪੋਸਟਾਂ ਛੱਡਣ ਨੂੰ ਤਿਆਰ ਹਾਂ ਸਰ।
ਪੰਜਾਬ ਸਰਕਾਰ ਦੇ ਝੂਠੇ ਲਾਰੇ, ਝੂਠੇ ਵਾਅਦੇ ਤੇ ਝੂਠੀਆਂ ਗਰੰਟੀਆਂ ਸਾਹਮਣੇ ਆਉਂਦੀਆਂ ਨਜ਼ਰ ਆ ਰਹੀਆਂ ਨੇ। ਇਹ ਅਸੀਂ ਨਹੀਂ ਕਹਿ ਰਹੇ, ਇਹ ਟੈਂਕੀਆਂ ਤੇ ਚੜੇ ਬੇਰੁਜ਼ਗਾਰ ਕਹਿ ਰਹੇ ਨੇ ਤੇ ਧਰਨੇ ਤੇ ਬੈਠੇ ਕਿਸਾਨ ਕਹਿ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਸਾਹਮਣੇ ਬਿਲਕੁਲ ਇੱਕ ਟੈਂਕੀ ਆ, ਟੈਂਕੀ ਦੇ ਉੱਪਰ ਬੇਰੁਜ਼ਗਾਰ ਚੜੇ ਹੋਏ ਨੇ। ਤਾਂ ਇਹ ਤਸਵੀਰ ਵਿਧਾਨ ਸਭਾ ਹਲਕਾ ਧੂਰੀ ਦੀ ਆ, ਤਾਂ ਅਸੀਂ ਤੁਹਾਡੇ ਨਾਲ ਇਹ ਸਾਂਝੀ ਕਰ ਰਹੇ ਹਾਂ, ਜਿੱਥੇ ਬੇਰੁਜ਼ਗਾਰਾਂ ਦੇ ਵੱਲੋਂ ਨਾਅਰੇ ਲਾਏ ਜਾ ਰਹੇ ਨੇ, ਬੇਰੁਜ਼ਗਾਰਾਂ ਦੇ ਵੱਲੋਂ ਜਾਗਰੂਕ ਕੀਤਾ ਜਾ ਰਿਹਾ ਕਿ ਸਾਡੇ ਨਾਲ ਧੋਖਾ ਹੋਇਆ। ਧੋਖਾ ਕੀ ਹੋਇਆ ਤਾਂ ਅਸੀਂ ਗੱਲਬਾਤ ਕਰਾਂਗੇ, ਬਾਈ ਹੋਰੇ ਸਾਡੇ ਨਾਲ ਨੇ। ਬਾਈ, ਨਿਯੁਕਤੀ ਪੱਤਰ ਹੱਥ 'ਚ ਨੇ, ਤੁਹਾਨੂੰ ਸਕੂਲਾਂ 'ਚ ਹੋਣਾ ਚਾਹੀਦਾ ਸੀ, ਧਰਨਿਆਂ ਤੇ ਬੈਠੇ ਹੋ, ਟੈਂਕੀਆਂ ਤੇ ਚੜੇ ਹੋਏ ਹੋ। ਸਵਾਲ ਪਤਾ ਹੀ ਨਹੀਂ ਲੱਗ ਰਿਹਾ ਕਿ ਕੀ ਕਰੀਏ ਤੁਹਾਡੇ ਨਾਲ, ਮਾਸਟਰੀ ਵਾਲੇ ਸਵਾਲ ਕਰੀਏ ਜਾਂ ਸਰਕਾਰ ਨੂੰ ਲੈ ਕੇ ਸਵਾਲ ਕਰੀਏ?
ਸਰ ਮਾਸਟਰੀ ਵਾਲੀ ਤਾਂ ਸਰ ਸਾਨੂੰ ਦੋ ਸਾਲਾਂ ਤੋਂ ਇਹਨਾਂ ਨੇ ਸਾਡੇ 'ਚ ਕੋਈ ਗੱਲ ਰਹਿਣ ਨਹੀਂ ਦਿੱਤੀ, ਕਿਉਂਕਿ ਸਰ ਭਗਵੰਤ ਮਾਨ ਜਦੋਂ ਸੱਤਾ ਦੇ ਵਿੱਚ ਆਉਂਦਾ ਤਾਂ ਉਦੋਂ ਵੱਡੀਆਂ ਵੱਡੀਆਂ ਗੱਲਾਂ, ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ ਭਗਵੰਤ ਮਾਨ ਸਰਕਾਰ ਦੁਆਰਾ। ਇਹ ਕਿਹਾ ਜਾਂਦਾ ਕਿ ਜਿਹੜੇ ਅਧਿਆਪਕ ਹੁੰਦੇ ਆ ਉਹਨਾਂ ਦੀ ਜਗ੍ਹਾ ਟੈਂਕੀਆਂ ਤੇ ਬੈਠਣ ਲਈ ਨਹੀਂ ਹੁੰਦੀ, ਉਹਨਾਂ ਦੀ ਜਗ੍ਹਾ ਸਕੂਲਾਂ ਦੇ ਵਿੱਚ ਜਾ ਕੇ ਪੜ੍ਹਾਉਣ ਲਈ ਹੁੰਦੀ ਹੈ। ਸੋ ਭਗਵੰਤ ਮਾਨ ਸਰਕਾਰ ਨੇ ਸਰ ਸਾਨੂੰ ਡੀਪੀ ਇੱਕ ਸੌ ਅਠਾਹਠ ਪੋਸਟਾਂ ਆਈਆਂ ਸੀ, ਇਹਨਾਂ ਨੇ ਵੀ ਨਹੀਂ ਕੱਢੀਆਂ। ਮੈਂ ਇਹਨਾਂ ਨੇ ਤਾਂ ਕਿਉਂ ਕਹੂੰਗਾ ਕੱਢੀਆਂ, ਕਿਉਂਕਿ ਚੰਨੀ ਸਰਕਾਰ ਜਦੋਂ ਜਾਂਦੀ ਜਾਂਦੀ ਉਹ ਪੋਸਟਾਂ ਕੱਢ ਕੇ ਗਈਆਂ ਸਾਡੀਆਂ। ਉਹ ਵੀ ਸਰ ਐਡਵਰਟੀਜ਼ਮੈਂਟ ਗਲਤ ਬਣਾਤੀ ਇਹਨਾਂ ਨੇ, ਜਿਹੜੇ ਆਈਏਐਸ ਲੈਵਲ ਦੇ ਇਹਨਾਂ ਦੇ ਅਧਿਕਾਰੀ ਨੇ, D G S C secondary, D P I secondary sir sir ਉਹ ਆਈਏਐਸ ਲੈਵਲ ਦੇ ਅਧਿਕਾਰੀਆਂ ਨੇ ਸਾਡੀ ਜਿਹੜੀ ਗਲਤ ਬਣਾਈ ਐਡਵਰਟੀਜ਼ਮੈਂਟ, ਜਿਹਦਾ ਖਮਿਆਜਾ ਇੱਕ ਸੌ ਅਠਾਹਠ ਪਰਿਵਾਰ ਅੱਜ ਭੁਗਤ ਰਹੇ ਆ। ਸਾਨੂੰ ਨਿਯੁਕਤੀ ਪੱਤਰ ਇੱਕ ਕਾਗਜ਼ ਸਮਝ ਕੇ ਦੇ ਦਿੱਤੇ ਗਏ ਕਿ ਇਹਨਾਂ ਨੇ ਕਿਹੜਾ ਸਕੂਲਾਂ 'ਚ ਪ੍ਰੀ ਪਲੈਨਡ ਸਰ ਸਾਰਾ ਕੁਝ ਚਾਰਟ ਤਿਆਰ ਕੀਤਾ ਗਿਆ ਇਹਨਾਂ ਦੁਆਰਾ। ਸਾਨੂੰ ਧੋਖੇ ਦੇ ਵਿੱਚ ਰੱਖ ਕੇ ਸਾਨੂੰ ਗੁੰਮਰਾਹ ਕੀਤਾ ਗਿਆ ਜਿਹੜੀ ਪੰਜਾਬ ਸਰਕਾਰ, ਭਗਵੰਤ ਮਾਨ ਦੀ ਸਰਕਾਰ।
ਹੂੰ ਕਿਵੇਂ ਦਾ ਲੱਗਦਾ ਹੁਣ ਜਿਹੜਾ ਮਾਹੌਲ ਓਵਰਆਲ? ਲੋਕ ਸਭਾ ਦੀਆਂ ਚੋਣਾਂ ਵੀ ਚੱਲ ਰਹੀਆਂ ਨੇ, ਇੰਡੀਆ ਅਲਾਇੰਸ ਗੱਠਜੋੜ ਵੀ ਹੋ ਗਿਆ, ਇੱਕ ਪਾਸੇ ਕਹੀ ਜਾਂਦੇ ਨੇ ਕਿ ਭਾਜਪਾ ਨੂੰ ਭਜਾਓ ਫੇਰ ਭ੍ਰਿਸ਼ਟਾਚਾਰ ਬਚੂਗਾ, ਫੇਰ ਭ੍ਰਿਸ਼ਟਾਚਾਰ ਨੂੰ ਨੱਥ ਪਊਗੀ, ਅਜਿਹੀਆਂ ਗੱਲਾਂ ਹੁੰਦੀਆਂ ਨੇ, ਪਰ ਤੁਹਾਡੇ ਨਾਲ ਦਾ ਸ਼ਰੇਆਮ ਇੱਕ ਧੋਖਾ ਹੈਗਾ ਜਿਹੜਾ ਤੁਸੀਂ ਇੱਕ ਨਿਯੁਕਤੀ ਪੱਤਰ ਹੱਥ ਦੇ ਵਿੱਚ ਲੈਤਾ ਹੋਇਆ।
ਸਰ ਸਾਨੂੰ ਬਿਆਲੀ ਦਿਨ ਹੋ ਗਏ, ਪਹਿਲਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਦਾ ਸਰ, ਉਹ ਬਿਆਲੀ ਦਿਨਾਂ ਦੇ ਵਿੱਚ ਸਰ ਸਾਡੇ ਕੋਲੇ ਕੋਈ ਧੂਰੀ ਦਾ ਜਿਹੜੇ ਤਿੰਨ ਤਿੰਨ ਚੇਅਰਮੈਨ ਲਾ ਰੱਖਿਆ, ਧੂਰੀ ਉਹ ਹਲਕਾ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਦੱਸਣਾ ਚਾਹਣਾ ਜਿੱਥੋਂ ਸੀਐਮ ਮਾਨ ਦੋ ਹਜ਼ਾਰ ਚੌਦਾਂ ਦੇ ਵਿੱਚ ਜਿੱਥੋਂ ਜੜ੍ਹਾਂ ਲੱਗੀਆਂ, ਠੀਕ ਹੈ, ਐਮਪੀ ਬਣੇ ਪਹਿਲੀ ਵਾਰੀ ਸਰ, ਔਰ ਵਿਧਾਨ ਸਭਾ ਹਲਕੇ ਦੇ ਵਿੱਚੋਂ ਜਿੱਤ ਕੇ ਮੁੱਖ ਮੰਤਰੀ ਬਣਾਇਆ ਆਪਾਂ ਸਾਰਿਆਂ ਨੇ ਧੂਰੀ ਹਲਕੇ ਵਾਲਿਆਂ ਨੇ।
ਹੂੰ
ਸਾਨੂੰ ਸਰ ਬਿਆਲੀ ਦਿਨਾਂ ਦੇ ਵਿੱਚੋਂ ਧੂਰੀ ਦੇ ਤਿੰਨ ਤਿੰਨ ਚੇਅਰਮੈਨ ਲਾ ਰੱਖਿਆ, ਓਐਸਡੀ ਇਹਨਾਂ ਦਾ ਓਮਕਾਰ ਜੀ ਨੇ ਸਰ। ਇੱਕ ਵਾਰੀ ਵੀ ਸਰ ਇਹਨਾਂ ਦਾ ਕੋਈ ਪ੍ਰਸ਼ਾਸਨ ਵੱਲੋਂ ਜਾਂ ਕੋਈ ਇਹਨਾਂ ਦਾ ਪਾਰਟੀ ਵਰਕਰ ਸਾਡੇ ਕੋਲੇ ਆ ਕੇ ਸਾਡੀ ਸਾਰ ਲੈਣ ਨਹੀਂ ਆਇਆ।
ਹੂੰ
ਉਹ ਬਿਆਲੀ ਦਿਨਾਂ ਦੇ ਵਿੱਚ ਇੱਕ ਪਾਸੇ ਭਗਵੰਤ ਮਾਨ ਸਰਕਾਰ ਵੱਡੇ ਵੱਡੇ ਦਾਅਵੇ ਕਰਦੇ ਸੀ ਕਿ ਜਿਹੜੀ ਸਾਡੀ ਸਰਕਾਰ ਆ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆ, ਇਹ ਪਿੰਡਾਂ ਦੇ ਵਿੱਚੋਂ ਛੋਟੇ-ਛੋਟੇ ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ ਚੱਲੂਗੀ, ਇਹ ਜਿਹੜੀਆਂ ਛੋਟੀਆਂ-ਛੋਟੀਆਂ ਪਿੰਡਾਂ ਦੇ ਵਿੱਚ ਦੁਕਾਨਾਂ ਨੇ ਉੱਥੋਂ ਚੱਲੂਗੀ। ਪਰ ਸਰ ਬਿਆਲੀ ਦਿਨਾਂ ਦੇ ਵਿੱਚ ਸਾਡੀ ਆਵਾਜ਼ ਨਹੀਂ ਇਹਨਾਂ ਤੱਕ ਪਹੁੰਚੀ। ਇੱਕ ਪਾਸੇ ਵੱਡੇ ਵੱਡੇ ਦਾਅਵੇ ਕਿ ਬਿਆਲੀ ਹਜ਼ਾਰ ਨੌ ਸੌ ਬਾਨਵੇਂ ਨੌਕਰੀਆਂ ਦੇ ਚੁੱਕੇ ਹਾਂ ਅਸੀਂ, ਤੇ ਦੂਜੇ ਪਾਸੇ ਆ ਅਸੀਂ ਵੀ ਉਹ ਬਿਆਲੀ ਹਜ਼ਾਰ ਨੌਕਰੀਆਂ ਦੇ ਵਿੱਚ ਆ। ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹਣਾ ਮੈਂ, ਭਗਵੰਤ ਮਾਨ ਜੀ ਤੁਸੀਂ ਬਿਆਲੀ ਹਜ਼ਾਰ ਨੌਕਰੀਆਂ ਦੇ ਵਾਅਦੇ ਕਰ ਰਹੇ ਹੋ, ਮੈਂ ਤੁਹਾਡੇ ਦਾ ਇੱਕ ਤੁਹਾਡੇ ਚੈਲੰਜ ਕਰ ਰਿਹਾ ਤੁਹਾਨੂੰ, ਤੁਸੀਂ ਉਹ ਬਿਆਲੀ ਹਜ਼ਾਰ ਨੌ ਸੌ ਬਾਨਵੇਂ ਨੌਕਰੀਆਂ ਦੇ ਅੰਕੜੇ ਸਾਡੇ ਸਾਹਮਣੇ ਇੱਥੇ ਲਿਆ ਕੇ ਟੈਂਟ ਦੇ ਵਿੱਚ ਰੱਖ ਦਿਓ, ਅਸੀਂ ਇੱਕ ਸੌ ਅਠਾਹਠ ਦੀਆਂ ਅਠਾਹਠ ਪੋਸਟਾਂ ਛੱਡਣ ਨੂੰ ਤਿਆਰ ਹਾਂ ਸਰ।
ਬਿਆਲੀ ਨਾਲ ਬੜਾ ਸਾਂਝ ਪਈ ਆ ਤੁਹਾਡੀ। ਹੁਣੇ ਹੁਣੇ ਇੰਟਰਵਿਊ ਕਰ ਰਹੇ ਸੀ, ਕਹਿੰਦੇ ਬਿਆਲੀ ਲੱਖ ਰੁਪਇਆ ਵੀ ਲੱਗ ਗਿਆ ਤੇ ਬਿਆਲੀ ਦਿਨ ਹੋ ਗਿਆ ਤੇ ਬਿਆਲੀ ਹਜ਼ਾਰ ਹੀ ਨੌਕਰੀਆਂ ਨੇ।
ਸਰ ਇੱਕ ਪਾਸੇ ਭਗਵੰਤ ਮਾਨ ਸਾਹਿਬ ਕਹਿੰਦੇ ਆ ਵੀ ਜੇ ਕੋਈ ਭਰਤੀ ਕੋਰਟ ਦੇ ਵਿੱਚ ਜਾਂਦੀ ਆ, ਅਸੀਂ ਆਪ ਉਹਦਾ ਸਾਡਾ ਸਰਕਾਰੀ ਵਕੀਲ ਜਾਊਗਾ ਬਈ ਕਿਸੇ ਜਿਹੜਾ ਵੀ ਕੈਂਡੀਡੇਟ ਆ, ਜਿਹੜਾ ਅਧਿਆਪਕ ਆ, ਉਹਨੂੰ ਇੱਕ ਰੁਪਿਆ ਲਾਉਣ ਦੀ ਲੋੜ ਨਹੀਂ। ਤੇ ਦੂਜੇ ਪਾਸੇ ਸਰ, ਜਦੋਂ ਅਸੀਂ ਰਿਐਲਿਟੀ ਕੀ ਆ, ਜਦੋਂ ਇਹਨਾਂ ਕੋਲੇ ਬੰਦ ਕਮਰੇ ਦੇ ਵਿੱਚ ਚਲੇ ਜਾਂਦੇ ਆ, ਪਬਲਿਕ ਦੇ ਵਿੱਚ ਹੋਰ ਕੁਝ ਕਹਿੰਦੇ ਆ, ਜਦੋਂ ਅਸੀਂ ਇਹਨਾਂ ਕੋਲੇ ਬੰਦ ਕਮਰੇ ਦੇ ਵਿੱਚ ਜਾਂਦੇ ਆ, ਉਦੋਂ ਸਾਨੂੰ ਸਿੱਖਿਆ ਮੰਤਰੀ ਇਹਨਾਂ ਦਾ ਸਿੱਧਾ ਬੋਲਦਾ ਜੀ ਅਸੀਂ ਕੁਝ ਨਹੀਂ ਕਰ ਸਕਦੇ, ਤੁਸੀਂ ਆਪਣਾ ਵਕੀਲ ਕਰੋ, ਪਾਰਟੀ ਬਣੋ। ਬਾਈ ਲੱਖ ਰੁਪਿਆ ਅਸੀਂ ਰਜੀਵ ਆਤਮਾ ਰਾਮ, ਐਂ ਲਾ ਲਓ ਸਰ, ਵਕੀਲਾਂ ਦਾ ਸਭ ਤੋਂ ਬੈਸਟ ਵਕੀਲ, ਅਸੀਂ ਬਾਈ ਲੱਖ ਰੁਪਿਆ ਉਹਨੂੰ ਦਿੱਤਾ ਸਿੰਗਲ ਬੈਂਚ ਤੇ, ਤੇ ਪਰ ਉੱਥੇ ਵੀ ਰੀਪ੍ਰੈਜ਼ੈਂਟ ਸਾਨੂੰ ਸਰਕਾਰ ਨੇ ਨਹੀਂ ਕੀਤਾ। ਜਿਹੜਾ ਇਹਨਾਂ ਨੇ ਵਕੀਲ ਭੇਜਿਆ ਸਰ, ਉਹਨੇ ਹੀ ਸਾਨੂੰ ਕੇਸ ਹਰਾਇਆ। ਮਤਲਬ ਇਹ ਕਹਿ ਸਕਦੇ ਆ ਸਰਕਾਰ ਦੀਆਂ ਨੀਤੀਆਂ ਨਹੀਂ ਕਿ ਖੇਡਾਂ ਵਾਲੇ ਅਧਿਆਪਕ ਭਰਤੀ ਕਰਨੇ ਆ, ਕਿਉਂਕਿ ਜੇ ਖੇਡਾਂ ਵਾਲੇ ਅਧਿਆਪਕ ਭਰਤੀ ਹੋਣਗੇ, ਇਹ ਸਕੂਲਾਂ ਦੇ ਵਿੱਚ ਜਾ ਕੇ ਨਸ਼ਿਆਂ ਨੂੰ ਰੋਕਣਗੇ। ਤੇ ਪਰ ਜਿਹੜੀ ਮੈਨੂੰ ਤਾਂ ਲੱਗਦਾ ਵੀ ਇਹ ਨਸ਼ਿਆਂ ਨੂੰ ਪ੍ਰਮੋਟ ਕਰ ਰਹੀ ਹੈ ਸਰਕਾਰ। ਪਹਿਲਾਂ ਚਿੱਟਾ ਕਹਿੰਦੇ ਸੀ, ਚਿੱਟਾ ਨਹੀਂ ਅਸੀਂ ਬੰਦ ਕਰਾਂਗੇ, ਇਹ ਕੁਝ ਵੀ ਨਹੀਂ ਕਰ ਰਹੀ। ਇਸ ਤੋਂ ਬਾਅਦ ਸਰ ਆਤਮਾ ਰਾਮ ਕੀਤਾ, ਆਤਮਾ ਰਾਮ ਤੋਂ ਬਾਅਦ ਅਸੀਂ ਅਠਾਰਾਂ ਲੱਖ ਰੁਪਈਆ ਪਟਵਾਲੀਆ ਸਾਹਿਬ ਨੂੰ ਦੇ ਚੁੱਕੇ ਹਾਂ ਤੇ ਸਰ ਟੋਟਲ ਬਿਆਲੀ ਲੱਖ ਰੁਪਈਆ ਅਸੀਂ ਇਕੱਲੇ ਵਕੀਲਾਂ ਨੂੰ ਦੇ ਚੁੱਕੇ ਹਾਂ ਸਰ, ਜੇ ਆਪਾਂ ਗੱਲ ਕਰੀਏ। ਪਰ ਭਗਵੰਤ ਮਾਨ ਸਰਕਾਰ ਦੀ ਜੂਨ ਕੰਨ ਤੇ ਜੂੰ ਨਹੀਂ ਸਰਕਦੀ। ਇੱਕ ਪਾਸੇ ਬਸ ਇਕੱਲੇ ਦਾਅਵੇ, ਮਿੱਠੀਆਂ ਗੋਲੀਆਂ ਤੇ ਮਿੱਠੇ ਲਾਰੇ ਆ ਸਰ ਇਹਨਾਂ ਕੋਲ।
ਹਾਂ, ਕਿਹੜਾ ਪਿੰਡ ਆ ਬਾਈ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਸੰਗਰੂਰ ਹੈ ਜੀ, ਮੇਰਾ ਨਾਮ ਰਿਸ਼ੀ ਕੁਮਾਰ ਹੈ ਜੀ।
ਹੂੰ ਕੀ ਲੱਗਦਾ ਹੁਣ ਜਿਹੜੀ ਤੁਹਾਡਾ ਨਿਯੁਕਤੀ ਪੱਤਰ ਹੈ ਇਹ ਤਾਂ ਇੱਕ ਰੱਦੀ ਹੋ ਗਿਆ, ਇਸ ਦੇ ਵਿੱਚ ਤਾਂ ਕੁਝ ਤੁਹਾਨੂੰ ਧਰਨੇ ਫੇਰ ਮੁਜ਼ਾਹਰੇ ਉਹੀ ਉਹੀ ਸਾਰਾ ਕੁਝ ਕਰਨਾ ਪੈ ਰਿਹਾ।
ਸਰ ਨਿਯੁਕਤੀ ਪੱਤਰ ਜਮਾ ਜਿਵੇਂ ਤੁਸੀਂ ਕਿਹਾ ਰੱਦੀ ਹੈ ਜੀ, ਰੱਦੀ ਤੋਂ ਵੀ ਬਿਲਕੁਲ ਮਹਾ ਰੱਦੀ ਹੋ ਗਿਆ ਜੀ। ਇਹਨੂੰ ਘਰੇ ਸਿਰਫ ਘਰੇ ਜੋਗਾ ਰਹਿ ਗਿਆ ਸਰ। ਜਦੋਂ ਸਾਨੂੰ ਨਿਯੁਕਤੀ ਪੱਤਰ ਮਿਲੇ ਸੀ, ਸਾਨੂੰ ਬਹੁਤ ਜ਼ਿਆਦਾ ਚਾਅ ਸੀਗਾ ਵੀ ਅਸੀਂ ਸਰਕਾਰੀ ਮੁਲਾਜ਼ਮ ਬਣ ਚੁੱਕੇ ਹਾਂ। ਸਰ ਅਸੀਂ ਬਚਪਨ ਤੋਂ ਅੱਠਵੀਂ ਕਲਾਸ ਤੋਂ ਸਰ ਮੇਰੀ ਗੇਮ ਸਵੀਮਿੰਗ ਹੈ ਜੀ। ਸਵੀਮਿੰਗ ਤੋਂ ਲੈ ਕੇ ਅਸੀਂ ਅੱਠਵੀਂ ਤੋਂ ਲੈ ਕੇ ਅੰਡਰ ਗਿਆਰਾਂ ਤੋਂ ਲੈ ਕੇ ਸਰ ਅੰਡਰ ਇੱਕੀ ਤੱਕ ਇੰਟਰਨੈਸ਼ਨਲ ਲੈਵਲ ਤੱਕ ਖੇਡੇ ਹੋਏ ਆ ਸਰ। ਪਰ ਇਹਨਾਂ ਨੇ ਸਰਕਾਰ ਨੇ ਸਾਡੇ ਨਾਲ ਕੀ ਕੀਤਾ ਸਰ, ਸਾਡਾ ਅੱਜ ਜਿਹੜੇ ਮੈਡਲ ਅਸੀਂ ਨੈਸ਼ਨਲ ਲੈਵਲ ਤੱਕ ਖੇਡੇ ਉਹਦਾ ਮੈਡਲ ਸਰ ਬਿਲਕੁਲ ਜ਼ੀਰੋ ਕਰਤਾ ਜੀ। ਜਦੋਂ ਸਰ ਸਾਨੂੰ ਜੁਆਇਨਿੰਗ ਲੈਟਰ ਮਿਲੇ, ਅਸੀਂ ਸਕੂਲਾਂ ਵਿੱਚ ਜਾਣ ਲੱਗੇ ਤਾਂ ਸਕੂਲ ਦੇ ਉੱਥੋਂ ਸਟਾਫ ਸਾਨੂੰ ਕਹਿੰਦਾ ਜੀ ਤੁਸੀਂ ਭਰਤੀ 'ਚ ਜੁਆਇਨ ਨਹੀਂ ਕਰ ਸਕਦੇ, ਤੁਹਾਡੀ ਕੋਰਟ ਦੁਆਰਾ ਸਟੇ ਹੋ ਚੁੱਕੀ ਹੈ। ਪਰ ਸਰ ਸਰਕਾਰ ਨੇ ਜਦੋਂ ਸਾਨੂੰ ਨਿਯੁਕਤੀ ਜੁਆਇਨਿੰਗ ਲੈਟਰ ਦਿੱਤੇ ਸੀ, ਉਦੋਂ ਇਸ ਦੇ ਬਾਰੇ ਸਾਨੂੰ ਇੱਕ ਪਰਸੈਂਟ ਵੀ ਨਹੀਂ ਦੱਸਿਆ ਸਰਕਾਰ ਨੇ ਵੀ ਤੁਹਾਡੀ ਕੋਰਟ ਤੁਹਾਡੀ ਭਰਤੀ ਤੇ ਸਟੇ ਹੋਣ ਵਾਲੀ ਆ। ਇਹਨਾਂ ਨੇ ਸਰ ਸਾਨੂੰ ਇੱਕ ਦਿਨ ਦੇ ਵਿੱਚ ਜੁਆਇਨਿੰਗ ਲੈਟਰ ਦੇ ਤੇ ਇੱਕ ਦਿਨ ਦੇ ਵਿੱਚ ਸਟੇਸ਼ਨ ਚੁਆਇਸ ਕਰਾਤੇ ਵੀ ਅਗਲੇ ਦਿਨ ਜਾ ਕੇ ਤੁਸੀਂ ਸਕੂਲ ਜੁਆਇਨ ਕਰੋ, ਪਰ ਸਾਨੂੰ ਸਰ ਸਕੂਲ ਜੁਆਇਨ ਨਹੀਂ ਕਰਾਇਆ ਗਿਆ। ਸਰ ਅਸੀਂ ਪਿਛਲੇ ਅੱਠ ਮਾਰਚ ਤੋਂ ਇੱਥੇ ਧੂਰੀ ਬੈਠੇ ਹਾਂ ਜੀ। ਇਹਨਾਂ ਦਾ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਆ ਕੇ ਸਾਡੇ ਨਾਲ ਐ ਨਹੀਂ ਕਹਿ ਸਕਿਆ ਆਜੋ ਤੁਹਾਡੀ ਸੀਐਮਆਰ ਨਾਲ ਮੀਟਿੰਗ ਕਰਾਈਏ ਜਾਂ ਤੁਹਾਡੇ ਕੀ ਇਹਨਾਂ ਦੇ ਓਐਸਡੀ ਨੇ ਓਮਕਾਰ ਜੀ ਉਹਨਾਂ ਨਾਲ ਮੀਟਿੰਗ ਕਰਾਈ ਵੀ ਤੁਹਾਡਾ ਹੱਲ ਕੱਢੀਏ। ਅੱਠ ਮਾਰਚ ਤੋਂ ਲੈ ਕੇ ਸਰ ਹੁਣ ਤਾਂ ਅੱਜ ਤੱਕ ਬਿਆਲੀ ਦਿਨ ਹੋ ਗਏ ਸਾਨੂੰ, ਇਹਨਾਂ ਨੇ ਕੋਈ ਸਾਡਾ ਸੋਲੂਸ਼ਨ ਨਹੀਂ ਲੱਭਿਆ। ਸਗੋਂ ਦੀ ਸਾਨੂੰ ਇੱਥੇ ਦਾ ਪ੍ਰਸ਼ਾਸਨ ਆਂਦਾ ਜੀ ਵੀ ਪਰਚਿਆਂ ਦੀ ਧਮਕੀਆਂ ਦਿੰਦਾ ਸਰ। ਸਰ ਇਹਨਾਂ ਨੂੰ ਦੱਸਣਾ ਚਾਹੁੰਦੇ ਆ, ਇਹਨਾਂ ਦੇ ਆਪ ਐਮਐਲਏ ਹਰਜੋਤ ਬੈਂਸ ਦਿੱਲੀ ਜਾ ਕੇ ਹੀ ਕੇਜਰੀਵਾਲ ਦੀ ਸਪੋਰਟ ਕਰ ਰਹੇ ਆ, ਵੀ ਇਹਨਾਂ ਨੂੰ ਪੁੱਛਣਾ ਚਾਹੀਏ ਕੇਜਰੀਵਾਲ ਕਿਸ ਕੇਸ ਦੇ ਵਿੱਚ ਅੰਦਰ ਗਿਆ ਜੀ। ਉਹ ਆਪ ਦਾਰੂ ਦੇ ਘਟਾਲਿਆਂ ਦੇ ਵਿੱਚ ਅੰਦਰ ਜਾ ਰਹੇ ਨੇ ਜੀ, ਉਹਨਾਂ ਨੂੰ ਸਪੋਰਟ ਕਰਨ ਲਈ ਧਰਨੇ ਲਾ ਰਹੇ ਨੇ, ਉਹਨਾਂ ਦੇ ਲਈ ਇਹਨਾਂ ਲਈ ਕੋਡ ਆਫ ਕੰਡਕਟ ਇੱਧਰ ਜਾਂਦਾ ਜੀ। ਇੱਥੇ ਦੇ ਪ੍ਰਸ਼ਾਸਨ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ, ਉਹ ਸੈਂਟਰ ਦੀ ਸਰਕਾਰ ਜਾ ਕੇ ਉਹ ਧਰਨੇ ਦੇ ਰਹੇ ਨੇ, ਅਸੀਂ ਪੰਜਾਬ ਦੇ ਵਿੱਚ ਖੜੇ ਹਾਂ ਧੂਰੀ ਦੇ ਵਿੱਚ, ਇੱਥੇ ਧਰਨਾ ਅਸੀਂ ਕਿਉਂ ਨਹੀਂ ਲਾ ਸਕਦੇ?
ਜਦੋਂ ਤੁਹਾਡੇ ਸਾਡੇ ਐਮਐਲਏ ਜਾ ਕੇ ਦਿੱਲੀ ਧਰਨਾ ਲਾ ਸਕਦੇ ਆ, ਅਸੀਂ ਪੰਜਾਬ ਦੇ ਵਾਸੀ ਪੰਜਾਬ ਵਿੱਚ ਧਰਨਾ ਕਿਉਂ ਨਹੀਂ ਲਾ ਸਕਦੇ ਭਾਈ? ਸਾਡਾ ਹੱਕ ਬਣਦਾ ਧਰਨਾ ਲਾਣਾ। ਜਿੰਨਾ ਟਾਈਮ ਸਰ ਸਾਡਾ ਹੱਕ ਹੱਲ ਨਹੀਂ ਹੁੰਦਾ, ਅਸੀਂ ਪੰਜਾਬ ਸਰਕਾਰ ਦੀ ਰਿਐਲਿਟੀ ਘਰ ਘਰ ਵਿੱਚ, ਧੂਰੀ ਦੇ ਕੱਲੇ ਕੱਲੇ ਘਰ ਵਿੱਚ ਜਾ ਕੇ ਦੱਸਾਂਗੇ ਵੀ ਸਾਡੇ ਨਾਲ ਇਹਨਾਂ ਨੇ ਸ਼ਰੇਆਮ ਧੱਕਾ ਕੀਤਾ ਜੀ।
ਜੀ ਬਿਲਕੁਲ। ਭੈਣੇ, ਕਿਹੜੇ ਪਿੰਡ ਤੋਂ ਤੁਸੀਂ, ਕਿਹੜੇ ਮਹਿਕਮੇ ਦੇ ਵਿੱਚ ਤੁਹਾਡੀ ਜਿਹੜੀ ਕਿ ਭਰਤੀ ਹੋਈ ਸੀ, ਜੁਆਇਨਿੰਗ ਹੋਈ ਸੀ?
ਸਰ, ਮੈਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਆ, ਡਿਸਟ੍ਰਿਕਟ ਰੂਪਨਗਰ। ਡੀਪੀਈ ਪੋਸਟ ਦੇ ਲਈ ਸਾਡੀ ਜਿਹੜੀ ਜੁਆਇਨਿੰਗ ਹੋਈ ਸੀ, ਮਤਲਬ ਪੋਸਟਿੰਗ ਦੇ ਲਈ ਕੀਤਾ ਸੀ। ਪੇਪਰ ਵਗੈਰਾ ਸਾਡਾ ਸਭ ਕੁਝ ਕਲੀਅਰ, ਸਭ ਕੁਝ ਹੋ ਗਿਆ, ਜੁਆਇਨਿੰਗ ਲੈਟਰ ਸਾਨੂੰ ਦੇ ਦਿੱਤੇ। ਬਟ ਜਿਵੇਂ ਹੀ ਜੁਆਇਨਿੰਗ ਲੈਟਰ ਤੋਂ ਬਾਅਦ ਅਗਲੇ ਦਿਨ ਅਸੀਂ ਜੁਆਇਨ ਕਰਨ ਜਾਂਦੇ ਹਾਂ ਤੇ ਨਾਲ ਦੀ ਨਾਲ ਸਾਨੂੰ ਪਤਾ ਲੱਗਦਾ ਕਿ ਸਾਡੀ ਭਰਤੀ ਤੇ ਤਾਂ ਸਟੇ ਲੱਗ ਗਈ ਹੈ। ਉੱਥੇ ਹੀ ਸਕੂਲਾਂ ਦੇ ਅੱਗੋਂ ਸਾਨੂੰ ਮੁੜ ਕੇ ਆਉਣਾ ਪੈ ਰਿਹਾ ਵਾਪਸ। ਪਰ ਅਸੀਂ ਸਰਕਾਰ ਤੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਸਾਡੀ ਉਹਦੇ ਵਿੱਚ ਕੀ ਗਲਤੀ ਸੀ? ਐਡਵਰਟਾਈਜ਼ਮੈਂਟ ਤੁਸੀਂ ਗਲਤ ਦਿੰਦੇ ਹੋ, ਭਰਤੀ ਅਸੀਂ ਸਹੀ, ਅਸੀਂ ਤਾਂ ਕੈਂਡੀਡੇਟ ਸਹੀ ਹਾਂ, ਅਸੀਂ ਹਰ ਇੱਕ ਐਲੀਜੀਬਿਲਟੀ ਕਲੀਅਰ ਕੀਤੀ ਹੈ, ਫਿਰ ਸਾਡੇ ਉੱਤੇ ਸਟੇ ਕਿਸ ਚੀਜ਼ ਦੀ? ਹਾਂਜੀ।
ਸਰਕਾਰ ਕਹਿੰਦੀ ਰਹਿੰਦੀ ਸੀ, ਦੂਜੀਆਂ ਸਰਕਾਰਾਂ ਦੇ ਤੰਜ ਕੱਸਦੀ ਹੁੰਦੀ ਸੀ, ਹਾਲਾਂਕਿ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਹੁੰਦੇ ਸੀ ਕਿ ਇਹ ਸਰਟੀਫਿਕੇਟ ਇੱਕ ਟਾਈਮ ਦੀ ਰੋਟੀ ਵੀ ਨਹੀਂ ਪਕਾਉਂਦੇ ਹੈਗੇ, ਤੁਹਾਡੇ ਸਰਟੀਫਿਕੇਟ ਪਕਾ ਦੇਣਗੇ ਰੋਟੀ ਜੇ ਅਸੀਂ ਉਧਰਲੇ ਪਾਸੇ ਨੂੰ ਜਾਈਏ ਤਾਂ?
ਸਰ, ਸਾਡੇ ਸਰਟੀਫਿਕੇਟ ਤਾਂ ਹੁਣ ਰੱਦੀ ਨੇ। ਅਸੀਂ ਵੀ ਬੈਚਲਰ ਮਾਸਟਰਸ ਕੀਤੀ ਹੋਈ ਹੈ, ਹੁਣ ਇਹ ਸਾਰੇ ਮਾਸਟਰਸ ਕੀਤੀ ਸਾਡੀ ਦਾ ਕੀ ਫਾਇਦਾ? ਨੈਟ ਕੁਆਲੀਫਾਈਡ ਆ ਸਰ ਮੈਂ, ਜੋ ਜਿਸ ਨੈਟ ਕੁਆਲੀਫਾਈਡ ਸਭ ਨੈਸ਼ਨਲ ਐਲੀਜੀਬਿਲਟੀ ਟੈਸਟ ਹੈ ਜੋ ਟੀਚਰ ਦਾ, ਬਟ ਫਿਰ ਵੀ ਉਹ ਸਾਰੇ ਚੀਜ਼ਾਂ ਕੀ ਨੇ, ਸਾਡੇ ਰੱਦੀ ਨੇ। ਜੇ ਸਾਨੂੰ ਇੱਕ ਡੀਪੀ ਦੀ ਪੋਸਟ ਦੇ ਲਈ ਵੀ ਸਾਨੂੰ ਅਪਲਾਈ ਉੱਥੇ ਰੱਖ ਨਹੀਂ ਸਕਦੇ, ਜੁਆਇਨ ਨਹੀਂ ਕਰਵਾ ਸਕਦੇ। ਸਰ, ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦੀ ਹਾਂ, ਜਦੋਂ ਸਾਡਾ ਸਾਰਾ ਕੁਝ ਅਸੀਂ ਇੱਥੇ ਧਰਨਾ ਲਗਾਇਆ ਸੀ, ਵੱਖ-ਵੱਖ ਨੁਮਾਇੰਦਿਆਂ ਕੋਲ ਗਏ ਆਮ ਆਦਮੀ ਪਾਰਟੀ ਦੇ ਕਿ ਸਾਡਾ ਕੋਈ ਹੱਲ ਕਰਵਾ ਦਿਓ, ਕਿਉਂਕਿ ਸਾਡੀ ਹੁਣ ਪਹੁੰਚ ਇੰਨੀ ਵੱਡੀ ਨਹੀਂ ਹੈ ਕਿ ਸੀਐਮ ਸਾਹਿਬ ਸਾਡੇ ਨਾਲ ਸਿੱਧੀ ਗੱਲ ਕਰਨ। ਇੱਕ ਦੋ ਨੁਮਾਇੰਦਿਆਂ ਦੇ ਨਾਲ ਮੇਰੀ ਗੱਲ ਹੋਈ ਹੈ, ਉਹਨਾਂ ਨੇ ਮੈਨੂੰ ਸਿੱਧਾ ਕਿਹਾ ਕਿ ਸਾਡੀ ਸਰਕਾਰ ਦੀ ਕੋਈ ਗਲਤੀ ਨਹੀਂ ਜੀ ਇਸ ਵਿੱਚ, ਗਲਤੀ ਹੈ ਪੁਰਾਣੀ ਸਰਕਾਰ ਦੀ। ਚਲੋ ਅਸੀਂ ਮੰਨਿਆ ਕਿ ਐਡਵਰਟਾਈਜ਼ਮੈਂਟ ਜਿਹੜੀ ਪੁਰਾਣੀ ਸਰਕਾਰ ਕੱਢ ਗਈ ਸੀ, ਤੁਸੀਂ ਸਾਡੇ ਲਈ ਤਾਂ ਇੱਕ ਪੋਸਟ ਵੀ ਨਹੀਂ ਕੱਢੀ। ਪੁਰਾਣੀ ਸਰਕਾਰ ਸਾਨੂੰ ਪੋਸਟ ਦੇ ਕੇ ਗਈ ਸੀ, ਉਹਨਾਂ ਨੇ ਐਡਵਰਟਾਈਜ਼ਮੈਂਟ ਗਲਤ ਕੱਢੀ ਹੈ, ਪਰ ਕੀ ਤੁਹਾਡੇ 'ਚ ਇੰਨਾ ਵੀ ਉਹ ਹੈ ਨਹੀਂ ਕਿ ਤੁਸੀਂ ਉਸ ਐਡਵਰਟਾਈਜ਼ਮੈਂਟ ਨੂੰ ਸਹੀ ਕਰਕੇ ਸਾਨੂੰ ਭਰਤੀ ਕਰ ਸਕੋ?
ਤੁਹਾਡਾ ਤਾਂ ਇਲਾਕਾ ਆ ਜਾਂਦਾ ਸਿੱਖਿਆ ਮੰਤਰੀ ਦਾ, ਉਹਨੂੰ ਨਹੀਂ ਕਦੇ ਮਿਲੇ ਹੈਗੇ ਵੀ ਤੁਹਾਡੀ ਧੀ ਆ, ਤੁਹਾਡੀ ਭੈਣ ਆ, ਤੁਸੀਂ ਸਾਡੀ ਤਾਂ ਸੁਣ ਲਓ, ਚਲੋ ਦੂਜਿਆਂ ਦੀ ਰਹਿਣ ਦਿਓ?
ਬਹੁਤ ਵਾਰ ਮਿਲਿਆ ਸਰ, ਇੱਕ ਵਾਰ ਨਹੀਂ, ਤਿੰਨ ਚਾਰ ਵਾਰ ਮੀਟਿੰਗ ਹੋ ਚੁੱਕੀ ਹੈ ਅਨੰਦਪੁਰ ਸਾਹਿਬ ਦੇ ਵਿੱਚ ਹੀ। ਤੇ ਈਵਨ ਦੋ ਜਦੋਂ ਮੋਹਾਲੀ ਦੇ ਵਿੱਚ ਸਾਡਾ ਧਰਨਾ ਚੱਲਦਾ ਰਿਹਾ, ਉਦੋਂ ਵੀ ਐਜੂਕੇਸ਼ਨ ਮਿਨਿਸਟਰ ਮਿਲਦੇ ਰਹੇ ਨੇ, ਪਰ ਗੱਲ ਇੱਕੋ ਹੀ ਚੱਲੀ ਹੈ ਕਿ ਉਹਨਾਂ ਜਦੋਂ ਵੀ ਮਿਲੇ ਨੇ, ਮਿੱਟੀ ਗੋਲੀ ਦੇ ਕੇ ਸਾਰੀ ਜਨਤਾ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਸਿਰਫ ਇੰਨੀ ਗੱਲ ਕਰਦੇ ਨੇ ਕਿ ਕੋਈ ਨਾ ਜੀ, ਅਸੀਂ ਤੁਹਾਨੂੰ ਆਸ਼ਵਾਸਨ ਦਿਵਾਉਂਦੇ ਹਾਂ ਕਿ ਅਸੀਂ ਕਰਾਂਗੇ ਹੱਲ। ਬਟ ਜਿੱਦਾਂ ਹੀ ਉਹ ਚੀਜ਼ ਦਾ ਇੰਪਲੀਕੇਸ਼ਨ ਇੰਪਲੀਮੈਂਟੇਸ਼ਨ ਹੁੰਦੀ ਆ, ਉੱਥੇ ਸਾਡੇ ਉੱਤੇ ਕੋਈ ਵੀ ਸਾਡੇ ਦੇ ਨਾਲ ਹੱਕ ਵਿੱਚ ਕੋਈ ਨਹੀਂ ਖੜਦਾ।
ਤੁਹਾਡਾ ਕਿਹੜਾ ਇਲਾਕਾ ਬਈ?
ਮੇਰਾ ਇਲਾਕਾ ਮਾਨਸਾ ਜੀ, ਪਿੰਡ ਫਫੜੇ ਭਾਈ ਕੇ, ਨਾਮ ਮੇਰਾ ਕੁਲਦੀਪ ਸਿੰਘ ਹੈ ਜੀ।
ਜੀ।
ਮੈਂ ਦੱਸਣਾ ਚਾਹੁੰਦਾ ਜੀ, ਮੈਂ ਹਾਕੀ ਦੇ ਵਿੱਚ ਨੈਸ਼ਨਲ ਪਲੇਅਰ ਹਾਂ ਜੀ ਮੈਂ ਹਾਕੀ ਦਾ, ਤੇ ਇੱਕ ਸੌ ਅਠਾਹਠ ਦੇ ਵਿੱਚੋਂ ਮੇਰੇ ਇੱਕ ਸੌ ਪੈਂਤੀ ਨੰਬਰ ਨੇ ਜੀ, ਤੇ ਮੈਂ ਦੂਜਾ ਤੀਜਾ ਰੈਂਕ ਆ ਮੇਰੇ ਉਹਦੇ ਚੋਂ ਜੀ। ਤੇ ਜਦੋਂ ਇਹ ਪੋਸਟਾਂ ਆਈਆਂ ਸੀਗੀਆਂ ਜੀ, ਉਦੋਂ ਅਸੀਂ ਸਾਰਾ ਕੁਝ ਛੱਡ ਕੇ ਜੀ ਆਪਣੀ ਭਰਤੀ ਦੀ ਤਿਆਰੀ ਤੇ ਲਾਤਾ ਸੀਗਾ ਜੀ। ਉਸ ਟਾਈਮ ਤੋਂ ਲੈ ਕੇ ਅੱਜ ਤੱਕ ਜੀ ਅਸੀਂ ਹੁਣ ਵੀ ਆਪਦਾ ਤਿਆਰੀ ਕਰ ਰਹੇ ਹਾਂ ਜੀ, ਹੁਣ ਵੀ ਆਪਦਾ ਜ਼ੋਰ ਲਾ ਰਹੇ ਹਾਂ। ਅਸੀਂ ਇਹ ਪੋਸਟ ਲੈ ਕੇ ਹੱਲਾਂਗੇ, ਚਾਹੇ ਸਾਨੂੰ ਆਪਣੀ ਜਾਨ ਦੇਣੀ ਪੈ ਜਾਏ ਜੀ।
ਅਸੀਂ ਇਹ ਪੋਸਟ ਲੈ ਕੇ ਜਾਵਾਂਗੇ, ਸਕੂਲਾਂ ਦੇ ਵਿੱਚ ਜਾਵਾਂਗੇ ਹੀ ਜਾਵਾਂਗੇ।
ਅ ਬਈ ਅ, ਕਿਹੜੇ ਇਲਾਕੇ ਤੋਂ? ਧੂਰੀ ਤੋਂ, ਅ, ਇਸੇ ਇਲਾਕੇ ਦੇ ਮੁੱਖ ਮੰਤਰੀ ਸਾਹਿਬ ਦੇ ਇਲਾਕੇ ਤੋਂ ਜਾਂ ਕੋਈ ਹੋਰ ਇਲਾਕਾ ਤੁਹਾਡਾ?
ਨਹੀਂ ਸਰ, ਮੈਂ ਦੱਸਣਾ ਚਾਹੁੰਦਾ, ਮੇਰਾ ਪਿੰਡ ਭੁੱਚੋ ਕਲਾਂ।
ਅੱਛਾ।
ਬਠਿੰਡੇ ਜ਼ਿਲ੍ਹੇ ਦਾ ਮੈਂ ਹੈਗਾ। ਤੇ ਜਦੋਂ ਸਰ ਵੋਟਾਂ ਸੀ ਨਾ, ਤੇ ਅਸੀਂ ਸਰਕਾਰ ਹੀ ਇਸ ਕਰਕੇ ਬਣਾਈ ਸੀ ਕਿ ਤਾਂ ਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਦੇ ਵੇਲੇ ਸਾਨੂੰ ਨੌਕਰੀਆਂ ਨਹੀਂ ਮਿਲੀਆਂ, ਸ਼ਾਇਦ ਇਹ ਸਰਕਾਰ ਜਿਹੜੀ ਐਜੂਕੇਸ਼ਨ ਦੀ ਗੱਲ ਕਰਦੀ ਹੈ, ਹੈਲਥ ਦੀ ਗੱਲ ਕਰ ਲਈ ਹੈ ਕਰਦੀ ਹੈ, ਤਾਂ ਵੀ ਸਾਨੂੰ ਜਿਹੜੀ ਨੌਕਰੀ ਈਜ਼ੀਲੀ ਮਿਲ ਜੂਗੀ। ਅਸੀਂ ਮਿਹਨਤ ਦੇ ਨਾਲ ਚਲੋ ਮੈਰਿਟ ਲਿਸਟਾਂ ਦੇ ਵਿੱਚ ਆਏ, ਉਸ ਤੋਂ ਬਾਅਦ ਸਾਨੂੰ ਨਿਯੁਕਤੀ ਪੱਤਰ ਵੀ ਮਿਲੇ, ਸਟੇਸ਼ਨ ਅਲਾਟਮੈਂਟ ਵੀ ਹੋ ਗਈ, ਲੇਕਿਨ ਸਾਨੂੰ ਸਕੂਲਾਂ ਵਿੱਚ ਜੁਆਇਨ ਨਹੀਂ ਕਰਨ ਦਿੱਤਾ ਗਿਆ।
ਤੁਸੀਂ ਬਈ ਅ, ਦੱਸ ਰਹੇ ਸੀ, ਕਹਿੰਦੇ ਮੁੱਖ ਮੰਤਰੀ ਦੇ ਗਵਾਂਢੀ ਹੋ, ਮੁੱਖ ਮੰਤਰੀ ਸਾਹਿਬ ਦੇ ਮਾਤਾ, ਭੈਣ, ਉਹਨਾਂ ਦੇ ਘਰਦਿਆਂ ਨਾਲ ਜਾਂ ਮੁੱਖ ਮੰਤਰੀ ਸਾਹਿਬ ਨਾਲ ਕਿਸੇ ਨਾਲ ਮੀਟਿੰਗ ਹੋਈ ਜਾਂ ਕਿਸੇ ਨਾਲ ਮੁਲਾਕਾਤ ਹੋਈ ਹੋਵੇ ਬੈਠੇ?
ਨਹੀਂ ਨਹੀਂ ਜੀ, ਉਹਨਾਂ ਨਾਲ ਕੋਈ ਮੀਟਿੰਗ ਨਹੀਂ ਹੋਈ ਜੀ।
ਹੂੰ
ਹਾਂਜੀ, ਜਖੇਪਲਾ ਮੇਰਾ ਪਿੰਡ। ਭਗਵੰਤ ਮਾਨ ਸਾਹਿਬ ਦੇ ਫਾਦਰ ਸਾਹਿਬ ਨੇ ਟੀਚ ਕੀਤਾ ਮੇਰੇ ਪਿੰਡ ਹੀ।
ਹੂੰ
ਤੇ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਮੈਂ ਇੱਕ ਅਧਿਆਪਕ ਦਾ ਬੇਟਾ ਗਾ, ਮੈਂ ਸਮਝਦਾ ਇੱਕ ਟੀਚਰਾਂ ਦੀ ਅਹਿਮੀਅਤ ਕੀ ਹੁੰਦੀ ਹੈਗੀ ਤੇ ਆਦਰ ਮਾਣ ਉਹਨਾਂ ਦਾ ਕੀ ਹੁੰਦਾ, ਪਰ ਸਾਨੂੰ ਨਹੀਂ ਲੱਗਦਾ ਜੀ। ਆਹ ਟੀਚਰ ਚਾਲੀ ਦਿਨਾਂ ਤੋਂ ਰੁਲਦੇ ਫਿਰਦੇ ਨੇ, ਕੋਈ ਸੁਣਵਾਈ ਨਹੀਂ, ਕੋਈ ਮੀਟਿੰਗ ਨਹੀਂ, ਕੋਈ ਗੱਲਬਾਤ ਨਹੀਂ। ਇਹ ਇੱਕ ਕੋਝਾ ਮਜ਼ਾਕ ਆ ਜੀ ਸਾਡੇ ਨਾਲ। ਉਹ ਸਿਰਫ ਸਟੇਜਾਂ ਤੇ ਉਹ ਜਿਵੇਂ ਐਕਟਿੰਗ ਨਹੀਂ ਕਰਦੇ ਹੁੰਦੇ ਜੀ, ਬਸ ਉਹ ਉਹਨਾਂ ਦਾ ਉਹੀ ਚੀਜ਼ ਚੱਲ ਰਹੀ ਹੈਗੀ, ਪਰ ਰਿਐਲਿਟੀ ਤੇ ਐਵੇਂ ਦਾ ਕੁਝ ਨਹੀਂ ਹੈਗਾ।
ਜੀ ਬਿਲਕੁਲ। ਅ, ਤੁਸੀਂ ਵੀ ਇਸੇ ਇਲਾਕੇ ਤੋਂ ਹੀ ਹੋ? ਕਿਹੜਾ ਇਲਾਕਾ ਤੁਹਾਡਾ?
ਨਹੀਂ ਜੀ ਸਰ, ਮੇਰਾ ਮੇਰਾ ਨਾਮ ਸੁਨੀਲ ਕੁਮਾਰ ਹੈ ਜੀ, ਮੈਂ ਜ਼ਿਲ੍ਹਾ ਫਾਜ਼ਿਲਕਾ ਤੋਂ ਹਾਂ ਜੀ।
ਹੂੰ
ਅਸੀਂ ਸਾਰੇ ਕੈਂਡੀਡੇਟ ਜੀ ਅਲੱਗ-ਅਲੱਗ ਲ- ਜ਼ਿਲ੍ਹਿਆਂ ਤੋਂ, ਪ- ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆਏ ਹਾਂ ਜੀ ਇੱਥੇ ਜੀ।
ਹੂੰ
ਹਾਂਜੀ ਸਰ। ਸਰ ਦੇਖੋ ਜੀ, ਸਾਡੇ ਨਾਲ ਇੰਨਾ ਵੱਡਾ ਧੋਖਾ ਕੀਤਾ ਗਿਆ ਜੀ। ਦੇਖੋ ਕਿੰਨੀ ਖੁਸ਼ੀ ਹੁੰਦੀ ਹੈ ਜਦੋਂ ਕਿਸੇ ਨੂੰ ਆਪਣੀ ਕੀਤੀ ਗਈ ਪੜ੍ਹਾਈ ਦੀ, ਕੀਤੀ ਗਈ ਮਿਹਨਤ ਦਾ ਜਦੋਂ ਮੁੱਲ ਮਿਲਦਾ ਹੁੰਦਾ, ਜਦੋਂ ਇੱਕ ਜੁਆਇਨਿੰਗ ਲੈਟਰ ਹੱਥਾਂ ਵਿੱਚ ਆਉਂਦਾ ਹੁੰਦਾ ਕਿ ਹਾਂ ਕਿ ਮੈਂ ਹੁਣ ਆਪਣੀ ਜੋ ਪੜ੍ਹਾਈ ਕੀਤੀ ਆ ਉਸਦੇ ਜੋ ਮੈਨੂੰ ਨੌਕਰੀ ਮਿਲੀ ਹੈ ਉਸਦੇ ਮੈਂ ਕਾਬਲ ਹੋ ਚੁੱਕਿਆ, ਆਪਣੇ ਘਰ ਦਾ ਖਰਚਾ ਚਲਾਉਣ ਦੇ ਕਾਬਲ ਹੋ ਚੁੱਕਿਆ। ਪਰ ਜਦੋਂ ਅਸੀਂ ਸਕੂਲਾਂ ਦੇ ਵਿੱਚ ਜੁਆਇਨ ਕਰ ਜਾਂਦੇ ਆ, ਉੱਥੇ ਸਾਨੂੰ ਇਹ ਕਿਹਾ ਜਾਂਦਾ ਕਿ ਤੁਹਾਡੀ ਭਰਤੀ ਤੇ ਸਟੇ ਲੱਗ ਚੁੱਕੀ ਹੈ, ਤੁਸੀਂ ਜੁਆਇਨ ਨਹੀਂ ਕਰ ਸਕਦੇ।
ਹੂੰ
ਦੇਖੋ ਜੀ, ਅੱਜ ਵੀ ਜਿਹੜੇ ਸਕੂਲ 'ਚ ਮੈਂ ਜਾਣਾ ਸੀਗਾ, ਉਹ ਪ੍ਰਿੰਸੀਪਲ ਮੈਮ ਦਾ ਫੋਨ ਆਉਂਦਾ ਹੁੰਦਾ ਵੀ ਤੁਹਾਡਾ ਕੀ ਬਣਿਆ। ਹੁਣ ਉਹਨਾਂ ਨੂੰ ਅਸੀਂ ਕੀ ਦੱਸ ਸਕੀਏ ਕਿ ਸਾਡਾ ਕੀ ਬਣਿਆ, ਸਰਕਾਰ ਸਾਡੇ ਨਾਲ ਕਿੰਨਾ ਧੱਕਾ ਕਰ ਰਹੀ ਹੈ ਜੀ।
ਹੂੰ
ਦੇਖੋ ਜੀ, ਕਿੰਨਾ ਦੁੱਖ ਹੁੰਦਾ ਵੀ ਅਸੀਂ ਔਖੇ ਹੋ ਕੇ ਪੜ੍ਹਾਈਆਂ ਕਰਦੇ ਆ, ਔਖੇ ਹੋ ਮਾਂ-ਬਾਪ ਸਾਡੇ ਔਖੇ ਹੋ ਕੇ ਸਾਡਾ ਖਰਚਾ ਚੁੱਕਦੇ ਆ, ਕਿਉਂਕਿ ਦੇਖੋ ਜਿਹੜੇ ਮੈਂ ਇਲਾਕੇ 'ਚ ਆਉਣਾ ਫਾਜ਼ਿਲਕਾ ਹੈ ਜੀ, ਉੱਥੇ ਇੱਕ ਡਿਗਰੀ ਕਾਲਜ ਤੋਂ ਇਲਾਵਾ ਕੋਈ ਕਾਲਜ ਨਹੀਂ ਹੈ।
ਹੂੰ
ਸਾਨੂੰ ਆਪਣਾ ਘਰ ਛੱਡ ਕੇ ਤਿੰਨ ਤਿੰਨ ਸੌ ਕਿਲੋਮੀਟਰ ਦੂਰ ਪੜ੍ਹਨ ਆਉਣਾ ਪੈਂਦਾ ਜੀ।
ਬਿਲਕੁਲ
ਤੇ ਫਿਰ ਪੜ੍ਹ ਕੇ ਵੀ ਚਲੋ ਅਸੀਂ ਆਪਣੀ ਮਿਹਨਤ ਕਰਕੇ ਨੌਕਰੀ ਲਈ ਹੈ ਜੀ। ਨੌਕਰੀ ਲੈ ਜਦੋਂ ਦੇ ਦਿੱਤੀ ਨਿਯੁਕਤੀ ਪੱਤਰ, ਨਿਯੁਕਤੀ ਪੱਤਰ ਲੈ ਕੇ ਵੀ ਅੱਜ ਅਸੀਂ ਦਿਹਾੜੀਆਂ ਕਰਨ ਲਈ ਮਜਬੂਰ ਆ ਜੀ।
ਜੀ ਬਿਲਕੁਲ।
ਹਾਂਜੀ।
ਤਾਂ ਇਹ ਤਸਵੀਰਾਂ ਸੀ, ਇਹ ਤਸਵੀਰਾਂ ਧੂਰੀ ਦੀਆਂ ਨੇ। ਧੂਰੀ ਵਿਧਾਨ ਸਭਾ ਦਾ ਹਲਕਾ ਪੈ ਜਾਂਦਾ ਤੇ ਸੰਗਰੂਰ ਲੋਕ ਸਭਾ ਹਲਕਾ ਪੈ ਜਾਂਦਾ। ਤੁਹਾਡੇ ਨਾਲ ਇਹ ਤਸਵੀਰ ਇਸੇ ਕਰਕੇ ਸਾਂਝੀ ਕੀਤੀ ਹੈ ਕਿਉਂਕਿ ਹਲਕਾ ਮੁੱਖ ਮੰਤਰੀ ਦਾ, ਇੱਥੋਂ ਮੁੱਖ ਮੰਤਰੀ ਸਾਹਿਬ ਜਿੱਤ ਕੇ ਜਾਂਦੇ ਨੇ ਤੇ ਇਹਨਾਂ ਲੋਕਾਂ ਦੀ ਹਲੇ ਤੱਕ ਕਿਸੇ ਨੇ ਕੋਈ ਸਾਰ ਨਹੀਂ ਲੈਤੀ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰ ਲਗਾਤਾਰ ਸਾਂਝੀ ਕਰਦੇ ਰਵਾਂਗੇ ਜਦੋਂ ਤੱਕ ਇਹਨਾਂ ਦੀ ਕੋਈ ਸਰਕਾਰ ਜਾਂ ਕੋਈ ਮੰਤਰੀ ਜਾਂ ਕੋਈ ਸੰਤਰੀ ਬਾਂਹ ਨਹੀਂ ਫੜ ਲੈਂਦਾ। ਤੁਸੀਂ ਜੁੜੇ ਰਹਿਣਾ indoz TV ਦੇ ਨਾਲ, ਲਗਾਤਾਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ।